ਹਾਂਜੀ, ਅੱਜ ਆਪਾਂ ਨਵਾਂ ਰਿਸ਼ਤਾ ਲੈ ਕੇ ਆਏ ਹਾਂ। ਰਿਸ਼ਤਾ ਹੈ ਜੀ ਇਹ ਬਠਿੰਡੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ ਜੀ ਤਰਾਨਵੇਂ, ਹਾਈਟ ਹੈ ਲੜਕੇ ਦੀ ਪੰਜ ਨੌ, ਸਟੱਡੀ ਕੀਤੀ ਜੀ ਲੜਕੇ ਨੇ ਬੀਏ ਕਰਕੇ ਐਮਏ ਪੋਲੀਟੀਕਲ ਸਾਇੰਸ। ਤਿੰਨ ਭੈਣ ਭਰਾ ਨੇ ਜੀ, ਭੈਣ ਵਿਆਹੀ ਹੋਈ ਹੈ, ਭਰਾ ਵੀ ਵਿਆਹਿਆ ਹੋਇਆ ਅਤੇ ਦੋਨਾਂ ਭਰਾਵਾਂ ਨੂੰ ਟੋਟਲ ਸਾਢੇ ਦਸ ਕਿੱਲੇ ਜ਼ਮੀਨ ਆਉਂਦੀ ਆ। ਇਹ ਲੜਕਾ ਆਰਮੀ 'ਚ ਜੋਬ ਕਰਦਾ ਜੀ। ਪੈਂਹਠ ਹਜ਼ਾਰ ਲੜਕੇ ਦੀ ਸੈਲਰੀ ਆ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪ੍ਰਾਈਵੇਟ ਜਾਂ ਸਰਕਾਰੀ ਜੋਬ ਕਰਦੀ ਹੋਵੇ ਜੀ, ਲੜਕੀ ਸੋਹਣੀ ਸੁਨੱਖੀ ਹੋਵੇ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਫਾਈਲ ਨੰਬਰ ਤੇਰ੍ਹਾਂ ਸੌ ਸੱਤ ਕਹਿ ਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।